ਬਠਿੰਡਾ ਪੁਲਿਸ ਨੇ ਸ਼ਹਿਰ 'ਚ ਲੁੱਟ-ਖੋਹ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਇੱਕ ਗਿਰੋਹ ਦੇ ਤਿੰਨ ਮੈਂਬਰਾਂ ਨੂੰ ਗ੍ਰਿਫਤਾਰ ਕਰ ਲਿਆ ਹੈ। ਜਾਣਕਾਰੀ ਮੁਤਾਬਿਕ ਇਸ ਗਿਰੋਹ ਨੇ ਪਿਆਜ਼ ਵਪਾਰੀਆਂ ਦੇ ਨਾਲ ਬੰਦੂਕ ਦੀ ਨੋਕ ਤੇ ਲੁੱਟਮਾਰ ਕੀਤੀ ਸੀ। ਐਸਪੀ ਨੇ ਜਾਣਕਾਰੀ ਦਿੱਤੀ ਹੈ ਕਿ ਲੁਟੇਰਿਆਂ ਕੋਲੋਂ ਮੋਟਰਸਾਈਕਲ, ਪਰਸ ਤੇ ਲੁੱਟੇ ਹੋਏ ਦਸਤਾਵੇਜ਼ ਬਰਾਮਦ ਕਰ ਲਏ ਗਏ ਨੇ।
ਤੋਂ ਇਹ ਆਦਮੀ ਕਾਲੀ ਮਾਤਾ ਦਾ ਮੰਦਰ ਮਾਨਸਾ ਰੋਡ ਤੇ ਜੋ ਪੈਂਦਾ ਹੈ, ਉਸ ਦੇ ਓਵਰ ਨੀਚੇ ਗੱਡੀ ਟਰੈਕਟਰ ਟਰਾਲੀ ਖੜੀਆਂ ਕਰਕੇ ਸੁੱਤੇ ਹੋਏ ਸੀ। ਕਰੀਬ ਗਿਆਰਾਂ ਸਾਢੇ ਗਿਆਰਾਂ ਵਜੇ ਚਾਰ ਲੜਕੇ ਇੱਕ ਜਗ੍ਹਾ ਤੇ ਆਏ ਔਰ ਇਹਨਾਂ ਨੇ ਚਾਰਾਂ ਨੇ ਧਮਕਾ ਕੇ ਪਿਸਟਲ ਦੀ ਨੋਕ ਤੇ ਇਹਨਾਂ ਤੋਂ ਪੈਸੇ ਮੰਗੇ ਔਰ ਨਾ ਦੇਣ ਤੇ ਉਹਨਾਂ ਨੇ ਉਸ ਦੀ ਕੁੱਟਮਾਰ ਵੀ ਦਰਸ਼ਨ ਸਿੰਘ ਦੀ ਕੀਤੀ ਔਰ ਇਹਨਾਂ ਤੋਂ ਇਸ ਦਾ ਪਰਸ ਜਿਸ ਰੁਪਈਆ ਔਰ ਆਧਾਰ ਕਾਰਡ ਸ਼ਾਮਲ ਸੀ, ਇਹ ਖੋਹ ਕੇ ਲੈ ਗਏ ਸੀ। ਸੋ ਇਸ ਦੇ ਮੁਕੱਦਮਾ ਦਰਜ ਕੀਤਾ ਗਿਆ ਸੀ ਇਹਨਾਂ ਚਾਰਾਂ ਹੀ ਮੁਲਜ਼ਮਾਂ ਖਿਲਾਫ। ਇਹਨਾਂ ਚਾਰਾਂ ਮੁਲਜ਼ਮਾਂ ਦੇ ਵਿੱਚੋਂ ਤਿੰਨ ਮੁਲਜ਼ਮ ਅਸੀਂ ਗ੍ਰਿਫਤਾਰ ਕਰ
ਫਿਲਹਾਲ ਗ੍ਰਿਫਤਾਰ ਕੀਤੇ ਗਏ ਗਿਰੋਹ ਦਾ ਇੱਕ ਮੈਂਬਰ ਅਜੇ ਵੀ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਹੈ। ਬਠਿੰਡਾ ਤੋਂ ਅਮਿਤ ਸ਼ਰਮਾ, Jagbani ਟੀਵੀ।